ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵਾ।
ਤੈਨੂੰ ਮੈਂ ਦੱਸਦਾ।
ਤੂੰ ਦੱਸ ਜੋ ਕਰਨਾ।
ਕੋਈ ਗੱਲ ਨਹੀਂ, ਤੈਨੂੰ ਮੈਂ ਕਰਦਾ ਤੇਰੀ ਬਦਮਾਸ਼ੀ, ਤੇਰੀ ਬਦਮਾਸ਼ੀ ਮੈਂ ਕਰਦਾ।
ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ, ਤੂੰ ਗੋਲੀ ਮਾਰ।
ਚੱਲ
ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ ਕੱਲੇ ਕੱਲੇ ਕਾ ਤੂੰ ਵੀਹ ਹਜ਼ਾਰ ਲਿਆ, ਮੇਰੇ ਕੋਲ ਵੀਹ ਹਜ਼ਾਰ ਲਿਆ। ਆ ਲਾਟਰੀ ਤੂੰ ਖਲਾਈ ਆ।
ਤੈਨੂੰ ਮੈਂ ਦੱਸਦਾ ਕਿਹੜੇ ਲਾਟਰੀ ਖਲਾਈ ਆ, ਕਿਹੜੀ ਲਾਟਰੀ
ਹਾਂ, ਕਿਹਨੂੰ ਖਲਾ ਕੇ ਤੂੰ? ਤੂੰ ਗੋਲੀ ਮਾਰ ਮੈਨੂੰ,
ਅੱਗੇ ਬਣਾ, ਅੱਗੇ ਬਲੌਗ
ਖਲਾਈ ਆ
ਤੂੰ ਗੋਲੀ ਮਾਰ ਦੇ।
ਬਣਾ।
ਤੂੰ ਖਲਾ ਦਿਆ ਕਿਨਾ?
ਹਾਂ,
ਜਿੰਨੀ ਤੂੰ ਬਦਮਾਸ਼ੀ ਕੀਤੀ ਆ, ਤੇਰੀ ਬਦਮਾਸ਼ੀ ਬੰਦ ਕੀਤੀ ਆ, ਤੇਰੀ ਬਦਮਾਸ਼ੀ ਆਣ ਕੇ ਬੰਦ ਕੀਤੀ ਆ।
ਤੂੰ ਭਾਈ ਹੋਈਆ, ਤੂੰ ਭਾਈ ਹੋਈਆ ਨਾਲ ਵਿੱਕੀ ਨਾਲੇ ਨੇ। ਉਹ ਤੂੰ ਗੋਲੀ ਮਾਰ ਮੈਨੂੰ।
ਹਾਂ, ਮਾਰਾਂਗਾ ਤੈਨੂੰ, ਤੈਨੂੰ ਤੈਨੂੰ ਮਾਰਾਂਗਾ।
ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ। ਪੰਮੇ ਕੋ ਵੀਹ ਹਜ਼ਾਰ, ਪੰਮੇ ਕੋ ਵੀਹ ਹਜ਼ਾਰ ਤੂੰ ਲਿਆ, ਉਹਨੂੰ ਮੁਰਗੇ ਵਾਲੇ ਕੋ ਪੈਸੇ ਤੂੰ ਲੈ, ਮੇਰੇ ਤੋਂ ਪੈਸੇ ਤੂੰ ਲੈ, ਮੇਰੇ ਤੋਂ ਪੈਸੇ ਲੈ, ਮੇਰੇ ਕੋਲ ਲੈ, ਮੇਰੇ ਕੋਲ ਲੈ ਪੈਸੇ, ਮੇਰੇ ਕੋਲ ਪੈਸੇ ਲੈ।
ਜਿਹੜਾ ਕੋਈ ਜਿਹੜਾ ਕੋਈ ਜਵਾਨੀ ਵੀ ਕਿਹਦਾ ਮੈਂ ਕਿਸੇ ਕੋ ਵੀ ਨਹੀਂ। ਤੇਰੇ ਤੇ ਪਰਚੇ ਦਿੱਤੇ ਆ, ਤੇਰੇ ਤੇ ਆਣ ਕੇ ਪਰਚੇ ਦਿੱਤੇ ਆ, ਪੈਸੇ ਨਹੀਂ ਦਿੱਤੇ।
ਝੂਠਾ ਪਰਚਾ
ਕੋਈ
ਮੈਂ ਦੇ ਕੇ ਆਇਆ ਇੱਧਰ,
ਉਹਦਾ ਵੀ ਲੱਖ ਰੁਪਏ ਲਿਆ,
ਕੋਈ ਗੱਲ ਨਹੀਂ,
ਮੈਂ ਦੇ ਕੇ ਆਇਆ ਪੈਸੇ, ਪੈਸੇ ਮੈਂ ਦੇ ਕੇ ਆਇਆ।
ਕੋਈ ਗੱਲ ਨਹੀਂ, ਲੱਖ ਰੁਪਏ ਲਿਆ, ਲੱਖ ਰੁਪਏ ਲਿਆ ਮੇਰੇ ਕੋਲ।
ਹਾਂ ਹਾਂ ਹਾਂ, ਠੀਕ ਹੈ ਨਾ?
ਉਹਦਾ ਵੀ ਤੂੰ ਫੀਮ ਵਾਲਾ ਰੋਲਾ ਵਿੱਚ ਪਾਉਣ ਡਿਆ ਸੀ।
ਬੁਲਾ ਬੁਲਾ, ਕੋਈ ਗੱਲ ਕੋਈ ਗੱਲ ਨਹੀਂ।
ਮੈਨੂੰ ਤਾਂ ਫੀਮ ਦਾ ਪਰਚਾ ਦਊਂਗਾ। ਉਹਦਾ ਵੀ ਲੱਖ ਰੁਪਏ ਦਿੱਤਾ ਤੈਨੂੰ ਮੈਂ। ਹਾਂ, ਕਹਿੰਦਾ ਤੂੰ ਵੀਹ ਹਜ਼ਾਰ ਮੁਰਗੇ ਵਾਲੇ ਕੋਲ ਲਿਆ,
ਕੋਈ ਗੱਲ ਨਹੀਂ।
ਤੂੰ ਬਹੁਤ ਪੈਸੇ ਦਿੰਦੇ ਆ, ਕੋਈ ਗੱਲ ਨਹੀਂ।
ਪੰਮੇ ਕੋ ਵੀਹ ਹਜ਼ਾਰ। ਤੂੰ ਗੰਦ ਪਾਇਆ, ਤੂੰ ਗੰਦ ਪਾਇਆ, ਤੂੰ ਗੰਦ ਪਾਇਆ।
ਤੂੰ ਤੂੰ ਗੰਦ ਪਾਇਆ, ਤੂੰ ਸਮਗਲਿੰਗ ਕਰਦਾ, ਤੂੰ ਸਮਗਲਿੰਗ ਕਰ।
ਉਹ ਲਾਟਰੀ ਤੂੰ, ਆ
ਕਰੋੜਾਂ ਦੀ ਜਾਇਦਾਦ
ਤੁਹਾਡੇ ਤੋਂ ਫੜੇ ਤੁਸੀਂ,
ਲਾਟਰੀ
ਲੋਕਾਂ ਦੇ ਪਲਾਟ
ਫੜਿਆ ਕੁਛ?
ਆ ਲਾਟਰੀ ਤੂੰ ਖਲਾਈ, ਆ ਲਾਟਰੀ ਤੂੰ ਖਲਾਈ, ਆ ਲਾਟਰੀ ਤੂੰ ਖਲਾਈ।
ਪਲਾਟ ਨੱਪੇ ਨਾ, ਸਾਰੇ ਕਢਾਉਣੇ ਆ, ਸਾਰੇ ਕਢਾਉਣੇ ਆ। ਕੋਈ ਕੋਈ ਲਾਟਰੀ ਨਹੀਂ।
ਤੂੰ ਤੂੰ ਗੰਦ ਪਾਇਆ ਏਰੀਆ 'ਚ।
ਜੇ ਸਵੇਰੇ ਕੋਈ ਕਹੇਗਾ ਨਾ ਲਾਟਰੀ ਖੁੱਲੀ ਤੇ ਮੈਂ ਪਛਾਣਨਾ ਸਾਰੀ ਮੁੰਦੂਗਾ।
ਤੂੰ ਤਾਂ ਤੂੰ ਤਾਂ ਡੋਨ ਬਣਿਆ। ਮੈਂ ਕਿਹਾ ਮੈਂ ਵੀ ਦਾੜੀ ਮੁੰਨ ਦੂੰਗਾ।
ਦਾੜੀ ਹੈ ਨਹੀਂ, ਦਾੜੀ ਹੈ ਹੀ ਨਹੀਂ,
ਦਾੜੀ ਹੈ ਹੀ ਨਹੀਂ ਮੁੰਡੇ
ਆਹੋ, ਬੋਲੇਗੀ ਤੂੰ।
ਦਾੜੀ ਹੈ ਨਹੀਂ ਤੁਹਾਡੇ ਸਰ,
ਤੇਰੀ ਬੜੀ ਦਾੜੀ ਹੈ।
ਤੇਰੀ ਫੀ ਬਣਾ
ਤੁਹਾਡੇ ਦਾੜੀ ਹੈ ਹੀ ਨਹੀਂ, ਤੁਹਾਡੇ
ਹਾਂ,
ਫਿਰਦਾ ਤੂੰ ਵੱਡਾ।
ਦਾੜੀ ਹੈ ਹੀ ਨਹੀਂ ਸਰ, ਤੁਹਾਡੇ ਦਾੜੀ
ਕੀ ਪਾਏ?
ਸਾਰੇ ਸ਼ਹਿਰ ਤੋਂ ਪੈਸੇ ਲੈਣ ਡਿਆ, ਸਾਰੇ ਸ਼ਹਿਰ ਤੋਂ, ਸਾਰੇ ਸ਼ਹਿਰ ਤੋਂ ਪੈਸੇ ਲੈਣ ਡਿਆ।
ਹੈ ਹੀ ਨਹੀਂ। ਝੂਠੇ ਪਰਚੇ ਦਿੰਦੇ ਤੁਸੀਂ। ਹਾਂਜੀ, ਕਰ ਦੋ ਜੀ, ਕੋਈ ਨਹੀਂ।
ਕੰਟਰੋਲ ਰੂਮ ਤੇ ਫੋਨ ਕਰ, ਆ ਪੈਸੇ ਲੈਣ ਡਿਆ। ਕਰੋ ਮਿੰਟ
ਕੋਈ ਗੱਲ ਨਹੀਂ।
ਆ ਮੈਂ ਮੈਂ ਦੇ ਗਿਆ ਇਹਨੂੰ ਪੈਸੇ, ਮੈਂ ਦੇ ਗਿਆ ਇਹਨੂੰ।
ਮਿੰਟ ਲਾਈ ਫੋਨ। ਹਾਂ, ਮੈਂ ਦੇ ਕਿਹਾ ਤੂੰ ਮੇਰੇ ਮਰਾਈ ਸਾਲੇ ਚੱਕਰ ਵੀਹ ਹਜ਼ਾਰ ਲਿਆ।
ਸਾਰੀ ਸਮਗਲਿੰਗ ਰੋਕੀ ਨਾ,
ਹਾਂਜੀ, ਵੀਹ ਹਜ਼ਾਰ ਉਹਦੇ ਦਿੱਤਾ।
ਹਾਂ, ਵੀਹ।
ਓਏ ਚੱਲ ਬਸ ਕਰ, ਬਸ ਕਰ, ਬਸ ਕਰ।
ਇਹਨੂੰ ਸਮਝਾ ਫੇ, ਇਹਨੂੰ
ਸਰ,
ਹਾਂਜੀ,
ਸਮਝਾ, ਇਹਨੂੰ ਸਮਝਾ।
ਮੇਰੀ ਗੱਲ ਸੁਣੋ, ਇੱਕ ਪੈਸੇ ਲੈਂਦੇ ਆ
ਤੇਰੀ ਵੀ ਰਿਕਾਰਡਿੰਗ ਹੈਗੀ ਆ, ਤੇਰੀ ਵੀ ਰਿਕਾਰਡਿੰਗ ਆ। ਆ ਤੇਰੀ ਫੋਟੋ ਬਣਾ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ
ਰਿਕਾਰਡਿੰਗ ਹੈ।
ਸਾਰੀ ਰਿਕਾਰਡਿੰਗ ਮੈਂ ਲਾਉਂਗੀ ਹੁਣ।
ਨਹੀਂ।
ਜਿਹੜੀ ਰਿਕਾਰਡਿੰਗ ਲਾ ਲਾ ਤੂੰ
ਹੈਗੀ ਆ, ਦਿਖਾਓ,
ਉਹ ਦਿਖਾਊਂਗਾ, ਉਹ ਦਿਖਾਊਂਗਾ,
ਸਾਰੇ ਰਿਕਾਰਡਿੰਗ ਹੈ।
ਦਿਖਾਨੇ, ਕੋਈ ਨਹੀਂ।
ਤੂੰ ਜਿਹੜੀ ਰਿਕਾਰਡਿੰਗ ਲਾਉਣੀ
ਦਿਖਾਊਂਗਾ।
ਹਾਂ,
ਲਾ, ਲਾ ਜਿਹੜੀ ਰਿਕਾਰਡਿੰਗ ਲਾਉਣੀ। ਮੈਂ ਡਰਦਾ ਤੇਰੇ ਵਰਗੇ ਵੀਹ ਤੁਰੇ ਫਿਰ ਇਹਨੂੰ ਲਾਉਣਾ ਪਹਿਲਾਂ ਹੀ ਤੂੰ।
ਹਾਂ, ਤੇਰੀ ਰਿਕਾਰਡਿੰਗ ਤੂੰ ਪੈਸੇ ਲੈ ਲਾਟਰੀ, ਉਹ ਲਾਟਰੀ ਤੂੰ ਖਲਾਈ, ਉਹ ਲਾਟਰੀ ਤੂੰ ਖਲਾਈ।
ਓ ਚੱਲ ਬਸ ਕਰ, ਓ ਬਸ ਕਰ, ਚੱਲ ਚੱਲ, ਓ ਬਸ ਕਰ, ਚੱਲ ਚੱਲ, ਬਸ ਕਰ, ਬਸ
ਹਾਂ, ਜਾ ਮਰ ਜੂਗਾ, ਜਾ ਮਰ ਜੂਗਾ ਜੇ ਤੂੰ ਸਾਬਤ ਕਰ ਦੇਵੇਂ।
ਚੱਲ।
ਗੰਦ ਤੂੰ ਪਾਇਆ ਸਾਡੇ ਲੈਵਲ ਚ।
ਓ ਚੱਲ, ਓ ਚੱਲ, ਬਸ ਕਰ, ਬਸ ਕਰ ਹੁਣ।
ਹਾਂ, ਤੂੰ ਭਈਆ ਸਮਝਿਆ? ਉਹ ਤੂੰ ਭਈਆ ਸਮਝਿਆ ਮੈਨੂੰ ਹੈ?
ਓਏ।
ਆਹ ਦੱਸ, ਤੂੰ ਦੱਸ ਵੀਹ ਹਜ਼ਾਰ ਰੁਪਈਆ, ਤੂੰ ਤੂੰ ਦੱਸ ਵੀਹ ਹਜ਼ਾਰ ਪੰਮੇ ਕੋਲ। ਹਾਂ ਹਾਂ, ਵੀਹ ਹਜ਼ਾਰ ਤੂੰ ਮੇਰੇ ਕੋਲ ਲੈਣਾ, ਮੈਨੂੰ ਕੋਈ ਦੱਸਣਾ ਤੂੰ।
ਤੂੰ ਵੀ ਸਾਬਤ ਕਰਨਾ, ਮੈਂ ਵੀ ਸਾਬਤ ਕਰਦਾ।
ਹਾਂ, ਕਰੋ ਫੇ। ਆ ਲਾਟਰੀ ਚਾਰ ਕਰ ਮੈਂ ਤੂੰ ਹੀ ਖਲਾਈ ਆ, ਤੂੰ ਖਲਾਈ ਹੋਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਕ ਵੀ ਨਹੀਂ ਖਲਾਈ, ਇੱਕ ਵੀ ਨਹੀਂ, ਇੱਕ ਵੀ ਨਹੀਂ ਖਲਾਈ।
ਹਾਂ, ਤੂੰ ਹੀ ਖਲਾਈ। ਮੈਂ ਕਿਹਾ ਤੇਰੀਆਂ ਰਿਕਾਰਡਿੰਗਾਂ ਨਾ ਦੇਵਾਂ, ਜੋ ਕਿਹਾ ਦੇਣਾ, ਜੋ ਦੇਣਾ ਦੇਣਾ ਮੈਂ ਕਿ ਦਊਂਗਾ।
ਤੂੰ ਜੇ ਕੋਈ ਗੱਲ ਹੀ ਨਹੀਂ ਦੇ, ਤੂੰ ਤਾਂ ਸੀਆਈ ਵਾਲਿਆਂ ਨੇ ਵੀ ਦੇਣਾ, ਤੂੰ ਤਾਂ ਸਾਰਿਆਂ ਦੀ ਦੇਣਾ।
ਤੂੰ ਪੂਰਾ ਏਰੀਆ 'ਚ ਗੰਦ ਪਾਇਆ
ਤੂੰ ਕਿਹਦੀ ਨਹੀਂ ਦਿੰਦਾ? ਸਮਗਲਰ ਆ ਤੂੰ ਬੰਦਾ।
ਅਸੀਂ ਨਹੀਂ ਸਮਗਲਰ,
ਤੂੰ ਪ- ਤੂੰ।
ਪੰਤਾਲੀ ਪਰਚੇ
ਅਸੀਂ ਨਹੀਂ ਸਮਗਲਰ।
ਮੈਂ ਚਾਵੇ ਤੂੰ ਸਾਬਤ ਕਰ।
ਪੰਤਾਲੀ ਪਰਚੇ। ਸ਼ਰਾਬ ਪੀ ਇਹ ਸ਼ਰਾਬ ਪੀ ਕੇ ਇਹਦੀ ਗੱਡੀ ਰਾਉਂਡ ਅਪ ਕਰੋ ਇਹਦੀ।
ਹਾਂ, ਕਿਹੜੀ ਗੱਲ ਰੋਡ ਕਰੋ?
ਕਿਹੜੀ ਗੱਲ ਕਰੋ?
ਕਿਹੜੀ ਗੱਲ ਕਰੋ?
ਦਾਤਰ ਗਿਆ, ਦਾਤਰ ਨਿਕਲਿਆ ਨੀ?
ਹਾਂ, ਦੁਕਾਨ ਮੇਰੀ ਕਿਹੜਾ ਕਿਹੜੀ ਗੱਡੀ ਚੱਕੇਗਾ ਤੂੰ?
ਕਿਉਂ ਨਹੀਂ ਦਾਤਰ ਨਿਕਲਿਆ? ਆ ਆ ਕਾਲੀ ਕਾਲੀ ਕੱਟੀ।
ਆਪਣੀ ਤੂੰ ਆਪਣੀ ਗੱਡੀ ਚੈੱਕ ਕਰਾ।
ਤੂੰ ਆ ਕਾਲੀ ਕਾਲੀ ਕੱਟੀ।
ਛੱਡ ਦੇ ਨੂੰ। ਤੂੰ ਤੂੰ ਆਪਣੀ ਗੱਡੀ ਚੈੱਕ ਕਰਾ, ਤੂੰ ਆਪਣੀ ਗੱਡੀ ਚੈੱਕ ਕਰਾ।
ਫੜੋ ਯਾਰ ਇਹਨੂੰ, ਰੈਸਟ ਕਰੋ।
ਜਣੇ ਖੜੇ ਕੇ ਤੂੰ ਪੈਸੇ ਲੈਣ ਡਿਆ।
ਕੋਈ ਗੱਲ ਨਹੀਂ, ਲੈਣ ਤੇ ਉਹ ਗੱਲ ਤੇ ਸੁਣ ਲੈ ਯਾਰ।
ਹਾਂ, ਸਾਰਾ ਸ਼ਹਿਰ ਤੂੰ ਭੈਣ ਬਰੂ ਮਰੂ ਲਾਇਆ ਪਿਆ।
ਕੋਈ ਨਹੀਂ, ਕੋਈ ਗੱਲ
ਹਾਂ,
ਸ਼ਾਂਤੀ ਨਾਲ ਗੱਲ ਕਰ, ਕੀ ਗੱਲ ਕੀ ਹੈ?
ਕੋਈ ਗੱਲ ਨਹੀਂ,
ਗੱਡੀ ਦੇ ਆ ਮੇਰੀ ਦੁਕਾਨ ਆ, ਮੈਂ ਮੇਰੀ ਗੱਡੀ ਲੱਗੀ ਦੱਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਤਰੀਕੇ ਨਾਲ ਗੱਲ ਕਰੋ ਕੋਈ।
ਆ ਤੂੰ ਪੈਸੇ ਇਕੱਠੇ ਕਰਨ ਨੂੰ ਰੱਖਿਆ, ਉਹ ਤੂੰ ਪੈਸੇ ਇਕੱਠੇ ਕਰਨ ਨੂੰ ਰੱਖਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਪੱਟੇ ਗਏ।
ਆ ਪੈਸੇ ਇਕੱਠੇ ਕਰਨ ਨੂੰ ਰੱਖੇ ਤੂੰ।
ਹਾਂ, ਤੂੰ ਸਮਗਲਿੰਗ ਕਰਨ ਡਿਆ ਨਾ।
ਹਾਂ, ਤੇ ਤੂੰ ਬਹੁਤ ਚਾਹੀਦਾ ਧੋਤਾ ਧੋਤਾ ਲਾ ਦੇ ਜਿਹੜੀ ਫਾਂਸੀ ਲਾਉਣੀ ਤੂੰ।
ਕਰ ਯਾਰ, ਵੈਸੇ
ਮੈਂ ਕਿਹਾ ਜੇ ਮੈਂ ਕਿਹਾ ਜਾਂ ਮੈਂ ਰਹੂੰਗਾ, ਤੂੰ ਰਹੂੰਗਾ।
ਛੱਡ ਯਾਰ, ਇੱਕ ਮਿੰਟ।
ਹਾਂ, ਕਦੇ ਮੁਰਗੇ ਲਗਾ ਪੈਸੇ ਲੈ, ਕਦੇ ਜਲੇਬੀਆਂ ਲਗਾ ਪੈਸੇ ਲੈ, ਕਦੇ ਕਿਸੇ ਦਾ ਪੈਸੇ ਲੈ।
ਚੁੱਪ ਕਰ। ਚਲੋ ਉਧਰ ਚਲੋ, ਚਲ ਬੈਠ।
ਤੈਨੂੰ ਸੁਣਦਾ ਨਹੀਂ, ਤੈਨੂੰ ਸੁਣਦਾ ਨਹੀਂ। ਚਾਬੀ ਦੇ ਦੇ, ਚਾਬੀ ਦੇ ਦੇਗਾ ਚੰਗਾ ਰਵੇਗਾ, ਚਾਬੀ ਦੇ ਦੇਗਾ ਚੰਗਾ ਰਹੇਗਾ।
ਕੀ ਹੋਇਆ ਜੀ? ਵੀਡੀਓ ਬਣਾ ਰਿਹਾ ਸੀ।
ਕੀ ਗੱਲ, ਤੂੰ ਕਿੱਥੋਂ ਆਇਆ?
ਇੱਥੇ ਦਾ ਹੀ ਆ ਮੈਂ।
ਕੀ ਗੱਲ ਹੋਈ?
ਕੀ ਗੱਲ ਹੋਈ? ਕੁਛ ਨਹੀਂ।
ਤੂੰ ਕਦੋਂ ਵੀਡੀਓ ਬਣਾਉਣ ਡਿਆ?
ਵੀਡੀਓ ਬਣਾ ਰਹੀ ਮੈਂ।
ਹੈਂ, ਕਾਹਦੇ ਲਈ?
ਕੁਛ ਨਹੀਂ।
ਨਹੀਂ, ਕਾਹਦੇ ਲਈ? ਕੀ ਨਾਂ ਕੀ ਤੇਰਾ?
ਅੰਸ਼।
ਅੰਸ਼, ਕਿੱਥੇ ਰਹਿੰਦਾ?
ਇੱਥੇ ਹੀ ਰਹਿਣਾ ਜੀ।
ਹੈਂ?
ਕੋਈ ਗੱਲ ਨਹੀਂ ਭਾਈ।
ਤੂੰ ਕਿੱਥੇ ਰਹਿੰਦਾ?
ਇੱਥੇ ਹੀ ਰਹਿਣਾ ਜੀ।
ਇੱਥੇ ਕਿੱਥੇ? ਇੱਥੇ ਕੋਈ ਮਹੱਲੇ ਦਾ ਨਾਮ ਦੱਸ।
ਆ ਦੁਕਾਨ ਤੇ, ਦੁਕਾਨ ਤੇ ਹੀ ਆ।
ਹੈਂ? ਆਹੋ, ਉਧਰ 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 ਚੱਲ, ਉਧਰ ਚੱਲ, ਉਧਰ। ਵੀਡੀਓ ਬਣਾਉਣ ਡਿਆ ਇੱਧਰ।
ਤੈਨੂੰ ਸੁਣਦਾ ਨਹੀਂ, ਚਾਬੀ ਦੇ।
ਓ ਯਾਰ, ਪੈਸੇ ਮੇਰੇ
ਓਏ, ਅਸੀਂ ਕੋਈ ਸਮਗਲਰ ਨਹੀਂ ਹੈਗੇ।
ਤੇਰੀ ਸਮਗਲਿੰਗ ਰੋਕੀ ਆ,
ਕੋਲ ਲੈ ਪੈਸੇ, ਮੇਰੇ ਕੋਲ ਪੈਸੇ ਲੈ, ਮੇਰੇ ਕੋਲ ਪੈਸੇ ਲੈ ਤੂੰ, ਮੇਰੇ ਕੋਲ ਪੈਸੇ ਲੈ।
ਹਾਂ, ਅਸੀਂ ਕੋਈ ਸਮਗਲਰ ਨਹੀਂ ਹੈਗੇ। ਆਈ ਇੱਧਰ, ਤੁਸੀਂ ਸਾਨੂੰ ਕਹਿੰਦੇ ਹੋ ਪੈਸੇ ਦੋ।
ਓ ਯਾਰ, ਤੂੰ ਪੈਸੇ ਲੈ, ਸਾਰੇ ਕੋ ਤੂੰ ਪੈਸੇ ਲੈਣਾ,
ਜਾ ਲਿਆ ਲਿਆ ਸਵੇਰੇ।
ਹਾਂਜੀ।
ਮੰਗ ਮੰਗ ਕੇ ਪੈਸੇ ਲੈਣਾ ਤੂੰ, ਮੰਗ ਮੰਗ ਕੇ ਪੈਸੇ ਲੈਣਾ ਤੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਤੂੰ ਗੋਲੀ ਮਾਰ ਦੇ, ਗੋਲੀ ਗਰੀਬ ਹੀ ਮਾਰ ਦੇ ਸਾਰੇ।
ਬੁਲਾ ਬੁਲਾ। ਕੋਈ ਗੱਲ
ਉਹਦੇ ਵਿਚਾਰੇ ਦੇ ਚੱਪਲਾਂ ਮਾਰ ਮਾਰ ਸਿਰ ਸਜਾ ਤੂੰ।
ਕੋਈ ਗੱਲ ਕੋਈ ਗੱਲ ਕੋਈ ਨਹੀਂ,
ਹਾਂ, ਤੂੰ ਸਿਰ ਸਜਾ, ਤੂੰ ਫੁੱਦੂ ਸਮਝੇ ਸਾਰਿਆਂ ਨੂੰ।
ਕੋਈ ਗੱਲ ਨਹੀਂ, ਕੋਈ ਨਹੀਂ।
ਮੈਂ ਕਿਹਾ ਜਾਂ ਮੈਂ ਮਰ ਜੂੰਗਾ ਓਏ।
ਬੁਲਾ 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 ਹੋਰ ਬੁਲਾ।
ਹਾਂ ਹਾਂ, ਫੋਰਸ ਬੁਲਾ, ਪੈਸੇ ਸਾਰੇ ਸ਼ਹਿਰ ਕੋ ਲੈਣ ਡਿਆ।
ਕੋਈ ਗੱਲ ਨਹੀਂ, ਕੋਈ ਨਹੀਂ, ਉਹ ਕੋਈ ਗੱਲ ਨਹੀਂ।
ਸ਼ਰਮ ਕਰ ਮਾੜੀ ਮੋਟੀ, ਹੋਰ ਸ਼ਰਮ ਕਰ ਮਾੜੀ ਮੋਟੀ।
ਤੇਰੇ ਵਰਗੇ ਸਮਗਲਰਾਂ ਨੇ।
ਹਾਂ, ਬੋਲ ਉਹ ਉਹ ਕੇ ਮੁਰਗ ਤੂੰ ਸਭ ਕੁਛ ਤੂੰ ਕਰਾਂ ਡਿਆ।
ਉਹ ਅਸੀਂ ਸਮਗਲਰ ਨਹੀਂ ਹੈਗੇ, ਅਸੀਂ ਸਮਗਲਰ ਨਹੀਂ ਹੈਗੇ। ਇੱਧਰ, ਠੀਕ ਹੈ ਨਾ?
ਤੂੰ ਲੱਖ ਰੁਪਇਆ ਲਿਆ ਮੇਰੇ ਕੋ, ਲੱਖ ਰੁਪਇਆ ਲਿਆ ਮੇਰੇ ਕੋ ਤੂੰ ਉਹਦਾ ਵੀ।
ਹਾਂ।
ਕੋਈ ਨਹੀਂ, ਕੋਈ ਗੱਲ
ਹਾਂ ਹਾਂ, ਲੈਣਾ ਵੀਹ ਹਜ਼ਾਰ ਤੋਂ ਲੈਣਾ, ਵੀਹ ਹਜ਼ਾਰ ਮੇਰੇ ਭਰਾ ਕੋਲ ਲੈਣਾ।
ਕੋਈ। ਹੈਲੋ, ਪੀਸੀਆਰ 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 ਆ ਇੱਧਰ।
ਤੂੰ ਤਾਂ ਲੁੱਟ ਮਚਾਈ ਪਈ ਆ। ਕਿਹੜੀ ਪੀਸੀਆਰ ਮਚਾਈ? ਤੂੰ ਤਾਂ ਲੁੱਟ ਮਚਾਈ ਪਈ ਆ।
ਹੈਲੋ, ਇੱਥੇ ਆ, ਗੰਦਾ ਨਾਲ ਪਿਆ।
ਹੈ ਆ ਲਾਟਰੀ ਵਾਲੀ ਦੁਕਾਨ ਖੁੱਲੀ ਨਾ ਚਾਰ ਕਰ ਮਨੇ।
ਕੋਈ ਗੱਲ ਨਹੀਂ। ਓਏ ਵੀਰੋ,
ਇੱਧਰ, ਇੱਧਰ।
ਹਾਂ, ਤੇਰੀ ਤੂੰ ਤੂੰ ਜਿੱਦਾਂ ਮਰਜ਼ੀ, ਤੂੰ ਜਿੱਦਾਂ ਮਰਜ਼ੀ।
ਤੈਨੂੰ ਮੈਂ ਦੱਸ ਮਰਜੀ।
ਓ ਹੈਲੋ, ਓ ਹੈਲੋ,
ਫੋਨ ਨੂੰ ਕਿੱਦਾਂ ਹੱਥ ਮਾਰੇ? ਫੋਨ ਨੂੰ ਕਿੱਦਾਂ ਹੱਥ ਮਾਰੇ? ਫੋਨ ਨੂੰ ਕਿੱਦਾਂ ਹੱਥ ਮਾਰੇ ਤੁਸੀਂ? ਫੋਨ ਨੂੰ ਕਿੱਦਾਂ ਹੱਥ ਮਾਰੇ?
ਤੂੰ ਸਾਰਾ ਕੁਝ ਪੈਸੇ ਲਈ ਜਾਣਾ ਹੈ,
ਕੋਈ ਗੱਲ ਨਹੀਂ।
ਵੀਡੀਓ ਬਣਾ ਦੂੰ।
ਤੂੰ ਜਿੱਦਾਂ ਧੱਕਾ ਕਰਨ ਡਿਆ। ਉਹਦੇ ਜੁੱਤੀਆਂ ਮਾਰੀਆਂ ਤੇ ਪਰਸੋਂ।
ਤੇਰੇ ਕੋਲ ਸਬੂਤ ਆ?
ਸ਼ਟਰ ਥੱਲੇ ਕਰ ਦੇ ਦੁਕਾਨ ਦਾ।
ਸਬੂਤ ਆ?
ਹਾਂ, ਸਬੂਤ ਆ।
ਲਿਆ ਸਬੂਤ, ਲਿਆ ਸਬੂਤ।
ਹਾਂ, ਸਬੂਤ ਆ, ਸਬੂਤ ਆ।
ਹਾਂ, ਤੂੰ ਕਿੱਦਾਂ ਤੂੰ ਕਿੱਦਾਂ ਬੁਲਾ ਗਿਆ?
ਹਾਂ, ਤੂੰ ਸਾਰੇ ਦਾ ਪੈਸੇ ਲਈ ਜਾਣਾ, ਤੂੰ ਸਾਰੇ ਦਾ ਪੈਸੇ ਲਈ ਜਾਣਾ।
ਆਸ਼ੂ ਭਾਈ,
ਤੇਰੇ ਕੋਲ ਦਾ- ਦਾਤਰ ਕਿੱਥੇ ਆ?
ਹਾਂ, ਡਾਕਟਰ ਕਿੱਥੇ ਆ?
ਦਾਤਰ ਕਿੱਥੇ ਆ?
ਗੱਡੀ ਅਸੀਂ ਸਰ
ਤੂੰ ਸਾਰੇ ਦਾ ਪੈਸੇ
ਸਾਰੇ
ਲੁੱਟਾਂ ਖੋਹਾਂ ਕਰਨ ਦੇ, ਦੱਸੋ ਯਾਰ।
ਲਈ ਆ, ਸਾਰੇ ਦਾ ਪੈਸੇ ਲਈ ਜਾਣਾ। ਵਿੱਕੀ, ਮੇਰੀ ਗੱਲ ਸੁਣ ਲੈ, ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ ਪੈਸੇ ਹਾਂ ਹਾਂ,
ਸਾਡੇ ਕੋਲ ਲਿੱਤੇ ਤੂੰ ਪੈਸੇ ਤੂੰ।
ਗੰਦੇ ਨਾਲੇ ਕੋਲ ਸਰ ਉਹਨੂੰ ਦੀ ਗੱਡੀ
ਬੰਦੇ ਨਾਲੇ ਕੋ ਸਾਰੇ ਸ਼ਹਿਰ ਕਾ ਪੈਸੇ ਲੈਣ ਡਿਆ ਤੂੰ।
ਕਰਨ ਸ਼ਰਟ ਥੱਲੇ ਕਰਦੇ।
ਬੱਚੀ ਦੀ ਇਹਦੇ ਮੁੰਡੇ ਕੋਲੋਂ।
ਹਾਂ, ਤੂੰ ਕੱਲ ਮੁਰਗਿਆਂ ਦੇ ਕੁੱਟਿਆ, ਜੁੱਤੀਆਂ ਮਾਰੀਆਂ ਹੈ, ਉਹਦੇ ਕੋਲ ਵੀਹ ਹਜ਼ਾਰ ਰੁਪਏ ਲਿਆ ਤੂੰ।
ਜੀ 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 ਸਰ। ਤੂੰ ਲਿਆ, ਤੂੰ ਲਿਆ, ਤੂੰ ਲਿਆ ਉਹਦੇ ਕੋਲ, ਤੂੰ ਲਿਆ।
ਪੰਮੇ ਕੋ ਵੀਹ ਹਜ਼ਾਰ ਰੁਪਏ ਲਿਆ ਤੂੰ। ਮੈਂ ਕੱਲ ਲੜ ਕੇ ਤੂੰ ਖਲਾਈ ਸਾਰਾ।
ਤੂੰ ਸਾਰੀ ਸਮਗਲਿੰਗ ਕਰਦੇ ਆ ਨਾ, ਫੀਮ ਤੂੰ ਵੇਚਣ ਡਿਆ, ਤੂੰ ਫੀਮ ਵੇਚਦਾ ਨਹੀਂ, ਤੂੰ ਵੇਚਦਾ ਨਹੀਂ ਫੀਮ।
ਤੂੰ ਤੂੰ ਗੰਦ ਪਵਾਇਆ, ਤੂੰ ਗੰਦ ਪਵਾਇਆ, ਤੂੰ ਪਵਾ, ਤੂੰ ਵੇਚਦਾ, ਤੂੰ ਵੇਚਦਾ, ਤੂੰ ਵੇਚਦਾ, ਤੂੰ ਵੇਚਦਾ, ਸਾਰਾ ਏਰੀਆ ਗੰਦ ਪਵਾਇਆ।
ਤੇਰੀ ਮੈਂ ਹੁਣ ਕਬਰੀ ਕਰਦਾ ਹਾਂ, ਤੈਨੂੰ ਮੈਂ ਦੱਸਾਂ, ਤੈਨੂੰ ਤੈਨੂੰ ਮੈਂ ਦੱਸਾਂ, ਓਏ ਤੈਨੂੰ ਦੱਸਦਾ ਮੈਂ।
ਕੱਲ ਲਾਟਰੀ ਤੂੰ ਖਲਾਈ, ਤੂੰ ਗੰਦ ਪਵਾਇਆ, ਤੂੰ ਗੰਦ ਪਵਾਇਆ।
ਉਹਨੇ ਸ਼ਰਾਬ ਪੀਤੀ ਨਾ, ਇਹਨੂੰ ਫੜੋ।
ਤੂੰ
ਆਹੀ ਸ਼ਰਾਬ ਨਹੀਂ ਪੀਤੀ।
ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ ਹੈ।
ਹਾਂਜੀ ਹਾਂਜੀ।
ਕੋਈ ਨਹੀਂ ਕਰੋ।
ਓਏ, ਮੇਰੀ ਗੱਲ ਸੁਣ, ਤੇ ਕੋ ਪੈਸੇ ਦਿੱਤੇ ਕਿ ਲਿੱਤੇ ਉਹਨੇ?
ਲੈ ਕੇ ਲੈ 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 ਆ ਚੱਪਲਾਂ ਹਾਲ ਮਾਰੀਆਂ ਆ ਦੇ।
ਇੱਧਰ ਆ, ਦਿਖਾ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਇਹਦੇ ਕੋ ਵੀਹ ਹਜ਼ਾਰ ਰੁਪਏ ਲਿਆ, ਇਹਦੇ ਕੋ ਗਰੀਬ ਕੋ ਵੀਹ ਹਜ਼ਾਰ ਰੁਪਏ ਲਿਆ, ਨਾਲ ਚੱਪਲਾਂ ਮਾਰੀਆਂ ਨੇ।
ਦੱਸ, ਦੇਖੋ ਪੈਸੇ ਦਿੱਤੇ ਕਿ ਲਿੱਤੇ ਇਹਨੇ?
ਲੈ ਕੇ ਨਹੀਂ ਲੈ
ਦੇਖੋ ਪੈਸੇ ਲੈ ਕਿ ਨਹੀਂ ਲਏ ਉਹਨੇ? ਇੱਕ ਮਿੰਟ, ਇੱਕ ਮਿੰਟ।
ਇਹਦੇ ਕੋ ਵੀਹ ਹਜ਼ਾਰ
ਦੇਖੋ ਪੈਸੇ ਲੈ ਕਿ ਨਹੀਂ ਲਏ ਉਹਨੇ? ਕਿੰਨੇ ਪੈਸੇ ਲਏ ਦੇਖੋ? ਕਿੰਨੇ ਪੈਸੇ ਲਏ ਦੇਖੋ? ਦਸ ਹਜ਼ਾਰ ਕਿੰਨੇ ਲਿਆ? ਦਸ ਹਜ਼ਾਰ ਕਿੰਨੇ ਲਿਆ ਦੇਖੋ?
ਆ ਨਾ ਸਿਰ ਆ ਸਿਰ ਕਿੰਨੇ ਪੈਸੇ ਤੇਰੇ ਜੇਬ ਚੋਂ ਪੈਸੇ ਕਿੰਨੇ ਕੱਢੇ ਤੂੰ?
ਦਸ ਹਜ਼ਾਰ ਕਿੰਨੇ ਲਿਆ ਦੇਖੋ? ਕਿੰਨੇ ਲਿੱਤੇ ਦੇਖੋ? ਦਸ ਹਜ਼ਾਰ ਰੁਪਈਆ, ਪੈਂਤੀ ਸੌ ਰੁਪਏ ਕਿੰਨੇ ਕੱਢਿਆ ਤੇਰੀ ਜੇਬ ਚੋਂ?
ਕਿੰਨੇ ਕੱਢੇ ਪੈਸੇ ਤੇਰੀ ਜੇਬ ਚੋਂ? ਇਹਨੇ ਕੱਢਿਆ।
ਦਸ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਧੱਕਾ ਨਹੀਂ ਮਾਰ।
ਹਾਂ, ਕੱਢੇ ਕੱਢੇ। ਓਏ ਇੱਧਰ ਦਬਕਾ ਨਹੀਂ ਮਾਰਨਾ।
ਕਿੰਨੇ ਕੱਢੇ ਪੈਸੇ ਤੇਰੇ? ਦੱਸ। ਡਰਨਾ ਡਰਨਾ, ਮੈਂ ਤੇਰੇ ਨਾਲ। ਇੱਕ ਮਿੰਟ, ਇੱਕ ਮਿੰਟ,
ਤੂੰ ਆਦਾ ਟੱਪਣ ਡਿਆ, ਤੂੰ ਆਦਾ ਟੱਪਣ ਡਿਆ ਵਾ।
ਇੱਕ ਮਿੰਟ। ਦੱਸੀ ਯਾਰ, ਕਿੰਨੇ ਪੈਸੇ ਲਿੱਤੇ ਦੇਖੋ?
ਹਾਂ ਹਾਂ, ਤੂੰ ਆਦਾ ਟੱਪਣ ਡਿਆ ਵਾ।
ਕਿੰਨੇ ਪੈਸੇ ਲਿੱਤੇ ਦੇਖੋ? ਇਸ਼ਾਰਾ ਕਰ, ਦੱਸ ਕਿੰਨੇ ਲਿੱਤੇ ਦੇਖੋ ਪੈਸੇ?
ਇਹਨੇ ਫੱਦੂ ਸਮਝਿਆ, ਫੱਦੂ ਸਮਝਿਆ।
ਕਿੰਨੇ ਲਿੱਤੇ? ਨਾਮ, ਉਂਗਲ ਕਰ ਬੰਦੇ ਦੇ, ਉਂਗਲ ਕਰ, ਉਂਗਲ ਕਰ ਬੰਦੇ ਦੇ।
ਆ ਆ ਚਾਰ ਆ ਚਾਰ ਕਦਮਾਂ ਨੇ, ਆ ਚਾਰ ਕਦਮਾਂ ਨੇ ਲੈਟਰੀ ਖਲਾਈ ਵੀ ਚਾਰ ਕਦਮਾਂ ਨੇ। ਹਾਂ,
ਦੱਸ ਹੁਣ ਕਿੰਨੇ ਦੇਖੋ ਪੈਸੇ ਲਿੱਤੇ?
ਪੈਸੇ ਮੰਗਦਾ ਕਿ ਨਹੀਂ ਮੰਗਦਾ? ਦੱਸ, ਪੈਸੇ ਮੰਗਦਾ?
ਦੱਸ। ਪੈਸੇ ਮੰਗਦੇ ਨਾ, ਮੰਗਦੇ ਨਾ ਪੈਸੇ?
ਦੱਸ, ਪੈਸੇ ਮੰਗਦਾ ਪੈਸੇ ਕਿ ਨਹੀਂ ਮੰਗਦਾ?
ਮੰਗਦੇ ਕਿ ਨਹੀਂ ਪੈਸੇ ਮੰਗਦੇ?
ਹਾਂ, ਦੱਸ, ਪੈਸੇ ਮੰਗਦਾ ਕਿ ਨਹੀਂ ਮੰਗਦਾ?
ਅਸੀਂ ਨਹੀਂ ਸਮਗਲਰ ਕਰਦੇ ਸਰ, ਅਸੀਂ ਨਹੀਂ ਕਰਦੇ।
ਤੁਸੀਂ ਸਾਰੇ ਕਰਦੇ ਚੁੱਪ।
ਆ ਕਿਹੜਾ ਚਿੱਟਾ ਵੇਚਦੇ ਦੱਸੋ? ਆ ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ, ਕਹਿੰਦਾ ਮੇਰੇ ਕੋਲ ਪੈਸੇ ਦਿੱਤੇ ਇਹਨਾਂ ਨੇ।
ਜੇ ਤੁਹਾਡੇ ਨਾ ਕਿਆ ਨਾ ਸਾਰਾ
ਓਏ, ਤੂੰ ਝੂਠਾ, ਤੂੰ ਤੂੰ ਝੂਠਾ ਪਰਚਾ ਮੈਂ ਤੈਨੂੰ ਦਿੱਤਾ ਮੈਨੂੰ ਬੁਲਾ ਕੇ ਹੈ।
ਕੀ ਹੋ ਗਿਆ?
ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵਾ।
ਤੈਨੂੰ ਮੈਂ ਦੱਸਦਾ, ਕੋਈ ਗੱਲ ਨਹੀਂ, ਤੈਨੂੰ ਮੈਂ ਕਰਦਾ ਤੇਰੀ ਬਦਮਾਸ਼ੀ, ਤੇਰੀ ਬਦਮਾਸ਼ੀ ਮੈਂ ਕਰਦਾ।
ਤੂੰ ਦੱਸ ਜੋ ਕਰਨਾ। ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ, ਤੂੰ ਗੋਲੀ ਮਾਰ। ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੋ, ਕੱਲੇ ਕੱਲੇ ਕਾ ਤੂੰ ਵੀਹ ਹਜ਼ਾਰ ਲਿਆ, ਮੇਰੇ ਕੋਲ ਵੀਹ ਹਜ਼ਾਰ ਲਿਆ। ਆ ਲਾਟਰੀ ਤੂੰ ਖਲਾਈ ਆ।
ਤੈਨੂੰ ਮੈਂ ਦੱਸਦਾ ਕਿਹੜੇ ਲਾਟਰੀ ਖਲਾਈ ਆ, ਕਿਹੜੀ ਲਾਟਰੀ ਖਲਾਈ ਆ ਤੂੰ ਖਲਾ ਦਿਆ ਕਿਨਾ।
ਹਾਂ, ਕਿਹਨੂੰ ਖਲਾ ਕੇ ਤੂੰ? ਤੂੰ ਗੋਲੀ ਮਾਰ ਮੈਨੂੰ, ਤੂੰ ਗੋਲੀ ਮਾਰ ਦੇ। ਹਾਂ,
ਜਿੰਨੀ ਤੂੰ ਬਦਮਾਸ਼ੀ ਕੀਤੀ, ਤੇਰੀ ਬਦਮਾਸ਼ੀ ਬੰਦ ਕੀਤੀ ਆ, ਤੇਰੀ ਬਦਮਾਸ਼ੀ ਆਣ ਕੇ ਬੰਦ ਕੀਤੀ ਆ।
ਤੂੰ ਭਾਈ ਹੋਇਆ, ਤੂੰ ਭਾਈ ਹੋਇਆ ਨਾਲ ਵਿੱਕੀ ਨਾਲ ਇਹਨੇ। ਉਹ ਤੂੰ ਗੋਲੀ ਮਾਰ ਮੈਨੂੰ।
ਹਾਂ, ਮਾਰਾਂਗਾ ਤੈਨੂੰ, ਤੈਨੂੰ ਤੈਨੂੰ ਮਾਰਾਂਗਾ।
ਤੂੰ ਸਾਰੇ ਸ਼ਹਿਰ ਕੋ ਪੈਸੇ ਲੈਣ ਡਿਆ। ਪੰਮੇ ਕੋ ਵੀਹ ਹਜ਼ਾਰ, ਪੰਮੇ ਕੋ ਵੀਹ ਹਜ਼ਾਰ ਤੂੰ ਲਿਆ, ਉਹਨੂੰ ਮੁਰਗੇ ਵਾਲੇ ਕੋ ਪੈਸੇ ਤੂੰ ਲੈ।
ਜਿਹੜਾ ਕੋਈ ਜਿਹੜਾ ਕੋਈ ਦਵਾਨੀ ਵੀ ਕਿਹਦਾ ਮੈਂ ਕਿਸੇ ਕੋ ਵੀ ਨਹੀਂ।
ਮੇਰੇ ਤੋਂ ਪੈਸੇ ਤੂੰ ਲੈ, ਮੇਰੇ ਤੋਂ ਪੈਸੇ ਲੈ, ਮੇਰੇ ਕੋਲ ਲੈ, ਮੇਰੇ ਕੋਲ ਲੈ ਪੈਸੇ, ਮੇਰੇ ਕੋਲ ਪੈਸੇ ਲੈ।
ਤੇਰੇ ਤੇ ਪਰਚੇ ਦਿੱਤੇ ਆ, ਤੇਰੇ ਤੇ ਆਣ ਕੇ ਪਰਚੇ ਦਿੱਤੇ ਆ, ਪੈਸੇ ਨਹੀਂ ਦਿੱਤੇ।
ਝੂਠਾ ਪਰਚਾ
ਕੋਈ ਗੱਲ ਨਹੀਂ,
ਮੈਂ ਦੇ ਕੇ ਆਇਆ ਇੱਧਰ,
ਉਹਦਾ ਵੀ ਲੱਖ ਰੁਪਏ ਲਿਆ, ਤੂੰ ਉਹਦਾ
ਕੋਈ ਗੱਲ ਨਹੀਂ,
ਮੈਂ ਦੇ ਕੇ ਆਇਆ ਪੈਸੇ, ਪੈਸੇ ਮੈਂ ਦੇ ਕੇ ਆਇਆ।
ਵੀ ਲੱਖ ਰੁਪਏ ਲਿਆ, ਤੂੰ ਉਹਦਾ ਵੀ ਲੱਖ ਰੁਪਏ ਲਿਆ, ਲੱਖ ਰੁਪਏ ਲਿਆ ਮੇਰੇ ਕੋਲ।
ਹਾਂ ਹਾਂ ਹਾਂ, ਠੀਕ ਹੈ ਨਾ?
ਉਹਦਾ ਵੀ ਤੂੰ ਫੀ ਮਾਰਾ ਰੋਲਾ ਵਿੱਚ ਪਾਉਣ ਡਿਆ ਈ।
ਬੁਲਾ ਬੁਲਾ, ਕੋਈ ਗੱਲ, ਕੋਈ ਗੱਲ ਨਹੀਂ।
ਮੈਨੂੰ ਤਾਂ ਫੀ ਦਾ ਪਰਚਾ ਦਊਂਗਾ। ਉਹਦਾ ਵੀ ਲੱਖ ਰੁਪਏ ਦਿੱਤਾ ਤੈਨੂੰ ਮੈਂ। ਹਾਂ, ਕੱਲ ਤੂੰ ਵੀਹ ਹਜ਼ਾਰ ਮੁਰਗੇ ਲਗ ਲਿਆ,
ਕੋਈ ਗੱਲ ਨਹੀਂ।
ਤੂੰ ਬਹੁਤ ਪੈਸੇ ਦਿੰਦੇ ਆ, ਕੋਈ ਗੱਲ ਨਹੀਂ।
ਪੰਮੇ ਕੋ ਵੀਹ ਹਜ਼ਾਰ। ਤੂੰ ਗੰਦ ਪਾਇਆ, ਤੂੰ ਗੰਦ ਪਾਇਆ, ਤੂੰ ਗੰਦ ਪਾਇਆ।
ਤੂੰ ਤੂੰ ਗੰਦ ਪਾਇਆ, ਤੂੰ ਸਮਗਲਿੰਗ ਕਰਦਾ, ਤੂੰ ਸਮਗਲਿੰਗ ਕਰ, ਤੂੰ ਰੋਣਾ ਨਹੀਂ ਲੋਕਾਂ ਦੇ ਪਲਾਟ ਨੱਪੇ ਨਾ, ਸਾਰੇ ਕਢਾਉਣੇ ਆ, ਸਾਰੇ ਕਢਾਉਣੇ ਆ।
ਉਹ ਲਾਟਰੀ ਆ ਲਾਟਰੀ ਆ ਲਾਟਰੀ ਤੂੰ ਖਲਾਈ, ਆ ਲਾਟਰੀ ਤੂੰ ਖਲਾਈ, ਆ ਲਾਟਰੀ ਤੂੰ ਖਲਾਈ।
ਕੋਈ ਜੋ- ਕੋਈ ਲਾਟਰੀ ਨਹੀਂ।
ਤੂੰ ਤੂੰ ਗੰਦ ਪਾਇਆ ਏਰੀਆ 'ਚ।
ਜੇ ਸਵੇਰੇ ਕੋਈ ਕਰੇਗਾ ਨਾ ਲਾਟਰੀ ਖੁੱਲੀ ਤੇ ਮੈਂ ਪਛਾਣਨਾ ਸਾਰੀ ਮੁੰਦੂਗਾ।
ਤੂੰ ਤਾਂ ਤੂੰ ਤਾਂ ਡੋਨ ਬਣਿਆ। ਮੈਂ ਕਿਹਾ ਮੈਂ ਵੀ ਦਾੜੀ ਮੁੰਦੂਗਾ।
ਦਾੜੀ ਹੈ ਨਹੀਂ, ਦਾੜੀ ਹੈ ਨਹੀਂ, ਦਾੜੀ ਹੈ ਨਹੀਂ ਤੁਹਾਡੇ ਸਰ,
ਆਹੋ, ਬੋਲੇਗੀ ਤੂੰ
ਤੇਰੀ ਬੜੀ ਦਾੜੀ ਹੈ।
ਤੁਹਾਡੇ ਦਾੜੀ ਹੈ ਹੀ ਨਹੀਂ, ਤੁਹਾਡੇ ਦਾੜੀ ਹੈ ਹੀ ਨਹੀਂ ਸਰ, ਤੁਹਾਡੇ ਦਾੜੀ ਹੈ ਹੀ ਨਹੀਂ।
ਕੀ ਬਣਿਆ ਫਿਰਦਾ ਤੂੰ ਵੱਡਾ? ਕਿੱਥੇ ਪਾਏ? ਸਾਰੇ ਸ਼ਹਿਰ ਕੇ ਪੈਸੇ ਲੈਣ ਡਿਆ, ਸਾਰੇ ਸ਼ਹਿਰ ਕੇ, ਸਾਰੇ ਸ਼ਹਿਰ ਕੇ ਤੂੰ ਪੈਸੇ ਲੈਣ ਡਿਆ।
ਝੂਠੇ ਪਰਚੇ ਦਿੰਦੇ ਤੁਸੀਂ। ਹਾਂਜੀ, ਕਰ
ਕੰਟਰੋਲ ਰੂਮ ਤੇ ਫੋਨ ਕਰ।
ਕੰਟਰੋਲ ਰੂਮ ਤੇ ਫੋਨ ਕਰ।
ਦੋ ਜੀ, ਕੋਈ ਨਹੀਂ।
ਆ ਪੈਸੇ ਲੈਣ ਡਿਆ, ਕਰੋ
ਕੋਈ ਗੱਲ
ਆ ਮੈਂ ਮੈਂ ਤੇ ਗਿਆ ਇਹਨੂੰ ਪੈਸੇ, ਮੈਂ ਤੇ ਗਿਆ ਇਹਨੂੰ।
ਤੇ ਲਾਈ ਫੋਨ। ਮੈਂ ਤੇ ਕਿਹਾ ਤੂੰ ਮੇਰੇ ਮਰਾਇਲ ਸਾਰੇ ਚੱਕਰ ਬੀਅਰ ਲਿਆ।
ਸਮਗਲਿੰਗ ਰੋਕੀ ਨਾ।
ਹਾਂਜੀ, ਵੀਹ ਹਜ਼ਾਰ ਉਦੋਂ ਦਿੱਤਾ।
ਹਾਂ ਬੀਅਰ। ਇਹਨੂੰ ਸਮਝਾ ਫੇ, ਸਮਝਾ।
ਹਾਂਜੀ।
ਗੱਲ ਸੁਣ।